ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋ ਗਈ ਹੈ। ਆਮ ਆਦਮੀ ਪਾਰਟੀ ਦੇ 11 ਵੱਡੇ ਆਗੂਆਂ ਦੇ ਵੱਲੋਂ ਅਸਤੀਫੇ ਦੇ ਦਿੱਤੇ ਗਏ ਨੇ। ਵੱਡੀ ਬਗਾਵਤ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿਹੜੇ 11 ਆਗੂਆਂ ਦੇ ਵੱਲੋਂ ਅਸਤੀਫੇ ਦਿੱਤੇ ਗਏ ਨੇ, ਕਿਉਂ ਅਸਤੀਫੇ ਦਿੱਤੇ ਗਏ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋਈ ਹੈ, 11 ਵੱਡੇ ਆਗੂਆਂ ਦੇ ਵੱਲੋਂ ਅਸਤੀਫੇ ਦੇ ਦਿੱਤੇ ਨੇ, ਆਖਰਕਾਰ ਗੱਲ ਕੀ ਹੋ ਗਈ?
ਗਗਨ, ਆਮ ਆਦਮੀ ਪਾਰਟੀ ਦੇ ਅੰਦਰ ਇੱਕ ਧੂਣੀ ਧੁਖ ਰਹੀ ਸੀ, ਜਿਹੜੀ ਧੂਣੀ ਹੁਣ ਭਾਂਬੜ ਬਣਦੀ ਜਾ ਰਹੀ ਹੈ। ਆਪਾਂ ਇੱਕ ਕੁਝ ਦਿਨ ਪਹਿਲਾਂ ਵੀ ਇੱਕ ਖਬਰ ਦਿੱਤੀ ਸੀ, ਜਿਸ 'ਚ ਕਿਹਾ ਸੀ ਕਿ ਸੰਗਰੂਰ ਦੇ ਅੰਦਰ ਆਮ ਆਦਮੀ ਪਾਰਟੀ 'ਚ ਸਭ ਕੁਝ ਖੈਰ ਖੈਰੀਅਤ ਵਾਲਾ ਨਹੀਂ ਹੈ, ਸਭ ਕੁਝ ਠੀਕ ਠਾਕ ਨਹੀਂ ਹੈ। ਸੰਗਰੂਰ ਦੀ ਵਿਧਾਇਕਾ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਵਿਚਕਾਰ ਖਿੱਚੋਤਾਣ ਦੀਆਂ ਖਬਰਾਂ ਹਨ। ਸਵਾਲ ਇੱਥੇ ਇਹ ਹੈ ਕਿ ਇਹਦੇ ਮੁੱਢ ਕਿੱਥੋਂ ਬੱਝਦਾ ਹੈ, ਕਿਉਂ ਇਹ ਸਾਰਾ ਖਿਲਾਰਾ ਪੈਂਦਾ? ਅੱਜ 11 ਮਿਊਨਿਸਪਲ ਕੌਂਸਲਰਾਂ ਨੇ ਅਸਤੀਫੇ ਦਿੱਤੇ ਨੇ। ਉਹਨਾਂ ਦੇ ਵਿੱਚ ਉਹ ਵੀ ਮਿਊਨਿਸਪਲ ਕੌਂਸਲਰ ਨੇ ਜਿਹੜੇ ਝਾੜੂ ਦੀ ਟਿਕਟ ਤੇ ਜਿੱਤ ਕੇ ਹਾਊਸ ਦਾ ਹਿੱਸਾ ਬਣੇ, ਤੇ ਉਹ 'ਚ ਉਹ ਵੀ ਨੇ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰੀਕੇ, ਆਪਾਂ ਨਹੀਂ ਕਹਿੰਦੇ ਕਿ ਉਹ ਕਿਸੇ ਲਾਲਚ 'ਚ ਆਏ ਜਾਂ ਕਿਵੇਂ ਆਏ, ਡਰ ਕੇ ਆਏ, ਪਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਲਿਆਂਦਾ ਗਿਆ, ਉਹ ਵੀ ਕੌਂਸਲਰ ਸ਼ਾਮਲ ਨੇ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਸੰਗਰੂਰ ਸ਼ਹਿਰ ਦਾ ਇਸ ਵੇਲੇ ਬੁਰਾ ਹਾਲ ਹੈ। ਸੰਗਰੂਰ ਸ਼ਹਿਰ ਦੇ ਵਿੱਚ ਜੇਕਰ ਮੇਨ ਸ਼ਹਿਰ ਦੇ ਜਿਹੜੇ ਇਲਾਕੇ ਨੇ, ਨਾ ਤਾਂ ਉੱਥੇ ਸਟਰੀਟ ਲਾਈਟਾਂ ਚੱਲ ਰਹੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਜਿਹੜਾ ਸੰਗਰੂਰ ਦਾ ਪੋਸ਼ ਇਲਾਕਿਆਂ 'ਚ ਮੰਨਿਆ ਜਾਂਦਾ, ਜਿੱਥੇ ਜੇਲ੍ਹ ਹੈ, ਪੁਲਿਸ ਲਾਈਨ ਹੈ, ਉਹ ਸਾਰਾ ਦਾ ਸਾਰਾ ਇਲਾਕਾ ਜਿਹੜਾ ਹੈ ਉਹ ਹਨੇਰ ਘੁੱਪ ਹੈ, ਰਾਤ ਨੂੰ ਉੱਥੇ ਡਰ ਲੱਗਦਾ ਲੋਕਾਂ ਨੂੰ ਨਿਕਲਣ ਦੇ ਲੱਗਿਆਂ। ਇਸੇ ਤਰ੍ਹਾਂ ਨਾਲ ਬਾਕੀ ਹਾਲਾਤ ਨੇ, ਸੜਕਾਂ ਦੇਖ ਲਓ, ਸਾਰਾ ਕੁਝ ਜਿਹੜਾ, ਇਸ ਤੋਂ ਐਮਸੀ ਬਹੁਤ ਦੁਖੀ ਨੇ। ਐਮਸੀਆਂ ਨੂੰ ਲੋਕ ਗਲਮੇ ਤੋਂ ਫੜਦੇ ਨੇ ਕਿ ਤੁਸੀਂ ਕੀ ਕਰ ਰਹੇ ਹੋ, ਕੋਈ ਡੱਕਾ ਨਹੀਂ ਟੁੱਟ ਰਿਹਾ, ਕੂੜੇ ਵਾਲੇ ਉਹ ਨਹੀਂ ਆ ਰਹੇ, ਸੀਵਰੇਜ ਉਹ ਫਸੇ ਪਏ ਨੇ। ਤਾਂ ਉਹ ਇਸ ਗੱਲੋਂ ਦੁਖੀ ਨੇ ਕਿ ਪ੍ਰਧਾਨ ਨੇ ਜਿਹੜੇ ਭੁਪਿੰਦਰ ਨਹਿਲ, ਉਹ ਕੋਈ ਕੰਮ ਨਹੀਂ ਕਰ ਰਹੇ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਪ੍ਰਧਾਨ ਬਹੁਤ ਸੁਸਤ ਹੈ, ਪ੍ਰਧਾਨ ਤੋਂ ਕੰਮ ਨਹੀਂ ਹੋ ਰਹੇ ਤੇ ਅਸੀਂ ਦੁਖੀ ਹਾਂ, ਸਾਡੇ ਅਸਤੀਫੇ ਨੇ, ਤੁਸੀਂ 30 ਤਰੀਕ ਤੱਕ ਦਾ ਸਮਾਂ, ਜਾਂ ਪ੍ਰਧਾਨ ਨੂੰ ਲਾਹ ਦਿਓ ਜਾਂ ਫਿਰ ਸਾਡੇ ਅਸਤੀਫੇ ਮਨਜ਼ੂਰ ਕਰ ਲਓ। ਇਹ ਖਿਲਾਰਾ, ਇਹ ਇੱਕ ਕਹਾਣੀ ਦਾ ਇੱਕ ਹਿੱਸਾ ਹੈ। ਇਹ ਸੱਚ ਹੈ ਕਿ ਸੰਗਰੂਰ ਦੇ ਵਿੱਚ ਮਿਊਨਿਸਪੈਲਿਟੀ ਦੇ ਰਾਹੀਂ ਹੋਣ ਵਾਲੇ ਕੰਮਾਂ ਦੇ ਉੱਤੇ ਬ੍ਰੇਕ ਲੱਗੀ ਪਈ ਹੈ। ਉਹ ਵੀ ਕੰਮ ਜਿਨ੍ਹਾਂ ਦਾ ਜਿਹੜੇ ਕੰਮ ਜਾਰੀ ਹੋ ਚੁੱਕੇ ਨੇ, ਉਹ ਵੀ ਸ਼ੁਰੂ ਨਹੀਂ ਹੋ ਪਾ ਰਹੇ। ਇਹ 'ਤੇ ਵੀ ਇੱਕ ਵਿਸਥਾਰਤ ਰਿਪੋਰਟ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਜਿਹੜੇ ਕੰਮ ਪਹਿਲਾਂ ਚੱਲ ਰਹੇ ਸੀ ਉਹ ਰੁਕ ਗਏ। ਤੁਸੀਂ ਯਕੀਨ ਮੰਨੋ ਕਿ ਜਿਹੜਾ ਮਿਊਨਿਸਪਲ ਕੌਂਸਲਰ ਦੇ ਸੀਨੀਅਰ ਮੀਤ ਪ੍ਰਧਾਨ ਹੈ, ਉਹਦੇ ਵਾਰਡ ਦਾ ਬੁਰਾ ਹਾਲ ਹੈ। ਜਿਹੜਾ ਸੀਨੀਅਰ ਮੀਤ ਪ੍ਰਧਾਨ ਹੈ, ਉਹਦੇ ਵਾਰਡ ਦਾ ਬੁਰਾ ਹਾਲ ਹੈ। ਬਾਕੀਆਂ ਦਾ ਤਾਂ ਤੁਸੀਂ ਅੰਦਾਜ਼ਾ ਕੀ ਲਾ ਸਕਦੇ ਹੋ? ਭੁਪਿੰਦਰ ਨਹਿਲ ਦੇ ਨਾਲ ਕੁਝ ਕੌਂਸਲਰ ਨੇ, ਉਹ ਕਹਿੰਦੇ ਕਿ ਨਹਿਲ ਨੂੰ ਬਣੇ ਨੂੰ ਸਮਾਂ ਹੀ ਕੀ ਹੋਇਆ, ਵੀ ਤੁਸੀਂ ਕਿਸੇ ਨੂੰ 2 ਮਹੀਨੇ ਬਣੇ ਨੂੰ ਹੋ ਜਾਓ ਤੇ ਤੁਸੀਂ ਕਹਿ ਦਿਓ ਕਿ ਵੀ ਉਹ ਕੋਈ ਜਾਦੂ ਦੀ ਛੜੀ ਘੁਮਾ ਦੂਗਾ ਬਲਵਿੰਦਰ, ਮਾਫ ਕਰਨਾ, ਭੁਪਿੰਦਰ ਨਹਿਲ, ਤੇ ਸ਼ਹਿਰ ਦੀ ਜਿਹੜੀ ਆ ਕਾਇਆ ਕਲਪ ਹੋ ਜਾਊਗੀ।
ਜਾਦੂ ਦੀ ਛੜੀ ਤਾਂ ਹਜੇ ਤੱਕ MLA ਤੋਂ ਨਹੀਂ ਘੁੰਮੀ ਗਈ।
MLA ਸਾਹਿਬਾ ਤੋਂ ਨਹੀਂ ਘੁੰਮੀ, ਨਾਲੇ ਸਰਕਾਰ, ਮੰਤਰੀ, ਵਿੱਤ ਮੰਤਰੀ, ਸਾਰਾ ਕੁਝ, ਯਾਨੀ ਕਿ ਉਹ ਨਹੀਂ। ਇਹਨਾਂ ਕੌਂਸਲਰਾਂ ਦਾ ਇਹ ਵੀ ਕਹਿਣਾ ਹੈ ਕਿ ਬੀਬਾ ਨਰਿੰਦਰ ਕੌਰ ਭਰਾਜ ਨੇ ਵੀ 3.5 ਸਾਲਾਂ ਦੇ ਵਿੱਚ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਯਾਨੀ ਕਿ ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। ਇਹਨਾਂ ਦਾ ਉਧਰ ਵੀ ਰੋਸ ਆ। ਉਹ ਨਾਂ ਤਾਂ ਨਹੀਂ ਲੈ ਰਹੇ ਕਿ ਵੀ ਲੜਾਈ ਕਿਹਦੀ ਤੇ ਕਿਹਦੀ ਹੈ, ਪਰ ਉਹ ਕਹਿ ਰਹੇ ਨੇ ਕਿ ਵੀ ਇਹ ਅੰਦਰ ਖਾਤੇ ਜਿਹੜੀ ਖਿੱਚੋਤਾਣ ਹੈ, ਉਹਦੇ ਕਰਕੇ ਸਾਰਾ ਕੁਝ ਹੋਇਆ। ਇਹਦੇ ਵਿੱਚ ਉਹ ਵੀ ਕੌਂਸਲਰ ਸ਼ਾਮਲ ਨੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਹੋਏ ਨੇ ਇਸ ਕੌਂਸਲ ਦੇ, ਚਾਹੇ ਕਿ ਕਿਸੇ ਦੂਜੇ ਪਾਰਟੀ ਚੋਂ ਰਹੇ ਹੋਣ। ਬਲਵਿੰਦਰ ਨਹਿਲ ਦੀ, ਮਾਫ ਕਰਨਾ, ਭੁਪਿੰਦਰ ਨਹਿਲ ਦੀ ਸਮੱਸਿਆ ਇਹੀ ਹੈ ਕਿ ਉਹ ਇੱਕ ਪਹਿਲੀ ਵਾਰ ਜਿੱਤਿਆ ਹੋਇਆ ਵਿਅਕਤੀ ਸੀ, ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਮਿਲ ਗਈ। ਸ਼ਾਇਦ ਉਹ ਕਿਸੇ ਤੋਂ ਨਾ ਸਿੱਖ ਰਹੇ ਹੋਣ, ਅਸੀਂ ਤਾਂ ਇਸ ਚੀਜ਼ ਦੀ ਬਾਰੇ ਕਹਿ ਨਹੀਂ ਸਕਦੇ, ਪਰ ਜੋ ਉੱਧਰਲੇ ਸੋਰਸਸ ਤੋਂ ਖਬਰ ਹੈ, ਜੋ ਜਾਣਕਾਰੀ ਹੈ, ਉਹ ਇਹ ਹੈ ਕਿ ਵੀ ਉਹ ਕੋਸ਼ਿਸ਼ ਕਰ ਰਹੇ ਨੇ। ਬਹੁਤ ਸਾਰੀਆਂ ਅੜਿੱਕਣਾਂ ਨੇ, ਅੜਚਣਾਂ ਨੇਗੀਆਂ, ਜਿਹਦੇ ਕਰਕੇ ਕੁਝ ਕੰਮ ਨਹੀਂ ਹੋ ਰਹੇ।
ਮਿਊਨਿਸਪਲ ਕਮੇਟੀ ਆਖਰਕਾਰ ਹਰਿੰਦਰ ਬਣਾਈ ਵੀ ਇਹਨਾਂ ਨੇ ਬਹੁਤ ਜੋੜ ਤੋੜ ਦੇ ਨਾਲ ਸੀ, ਇਹਨਾਂ ਦੇ ਮਸਾਂ 7 ਕੌਂਸਲਰ ਜਿੱਤੇ ਸੀਗੇ।
ਬੀਬਾ ਨਰਿੰਦਰ ਕੌਰ ਭਰਾਜ ਨੂੰ ਦੁੱਖ ਵੀ ਇਸੇ ਗੱਲ ਦਾ ਹੈ ਕਿ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਕੌਂਸਲ ਜਿਤਾਉਣੀ ਹੈ, ਮਿਊਨਿਸਪਲ ਕੌਂਸਲ ਜਿਤਾਉਣੀ ਹੈ, ਪਰ ਮਰ ਕੇ, ਰੋ ਕੇ, ਪਿੱਟ ਕੇ 7 ਕੌਂਸਲਰ ਬਣੇ ਸੀ। 7 ਕੌਂਸਲਰ 29 ਚੋਂ 7 ਕੌਂਸਲਰ।
29 ਦੇ ਵਿੱਚੋਂ।
ਕਾਂਗਰਸ ਸਭ ਤੋਂ ਵੱਡੀ ਪਾਰਟੀ ਸੀ ਜਿਹਦੇ 9 ਕੌਂਸਲਰ ਬਣੇ ਸੀ, ਬਾਕੀ ਅਕਾਲੀ ਦਲ, BJP। ਤੁਸੀਂ ਇਹ ਵੀ ਦੇਖੋ ਕਿ 7 ਕੌਂਸਲਰਾਂ ਚੋਂ ਜ਼ਿਆਦਾਤਰ ਕੌਂਸਲਰ ਜਿਹੜੇ ਹੈ ਉਹ ਆਊਟਰ ਸ਼ਹਿਰ ਤੋਂ ਨੇਗੇ, ਯਾਨੀ ਕਿ ਇਨਰ ਸ਼ਹਿਰ ਹੈ ਜਿਹੜਾ ਜਿਹਨੂੰ ਬੇਸਿਕਲੀ ਸ਼ਹਿਰ ਕਿਹਾ ਜਾਂਦਾ, ਜਿਹੜਾ ਪੁਰਾਣਾ ਸ਼ਹਿਰ ਹੈ, ਉੱਥੋਂ ਆਪ ਦਾ ਇੱਕ ਵੀ ਕੌਂਸਲਰ ਨਹੀਂ ਜਿੱਤਿਆ। ਇਹ ਰਿਫਲੈਕਟ ਕਰਦਾ ਸੀ ਕਿ ਜਿਹੜਾ ਸ਼ਹਿਰ ਦਾ ਮਹਾਜਨ ਵਰਗ ਹੈ, ਸ਼ਹਿਰ ਦੇ ਵਿੱਚ, ਖੈਰ ਸੰਗਰੂਰ ਸ਼ਹਿਰ 'ਚ ਤਾਂ ਜੱਟ ਵੀ ਬਹੁਤ ਪੁਰਾਣੇ ਵਸੇ ਹੋਏ, ਯਾਨੀ ਕਿ ਉਹ ਲੋਕ ਇਹਨਾਂ ਤੋਂ ਖੁਸ਼ ਨਹੀਂ ਸੀ। ਆਊਟਰ ਵਾਰਡਾਂ ਦੇ ਵਿੱਚੋਂ ਹੀ ਲੋਕ ਜਿੱਤ ਕੇ ਜਿਹੜੇ ਆ ਉਹ ਆਏ। ਉਦੋਂ ਬਾਅਦ ਜੋੜ ਤੋੜ ਲੱਗੀ, ਕਈ ਮਹੀਨੇ ਲੱਗ ਗਏ ਪ੍ਰਧਾਨ ਬਣਾਉਂਦਿਆਂ ਬਣਾਉਂਦਿਆਂ, ਫਿਰ ਪ੍ਰਧਾਨ ਸਾਹਿਬ ਬਣਾਏ ਗਏ। ਫਿਰ ਇੱਕ ਬੀਬਾ ਜਿਹੜੀ ਦਾਅਵੇਦਾਰ ਸੀ, ਜਿਹਨੂੰ ਬੈਕਿੰਗ ਸੀਗੀ ਨਰਿੰਦਰ ਕੌਰ ਭਰਾਜ ਦੀ, ਉਹ ਰੁੱਸ ਕੇ ਸਿੰਗਲਾ ਸਾਹਿਬ ਦੀ ਕੋਠੀ ਚਲ ਗਈ, ਉੱਥੇ ਜਾ ਕੇ ਕੇਕ ਕੱਟਤਾ। ਫਿਰ ਅੱਧੇ ਘੰਟੇ ਬਾਅਦ, ਪੌਣੇ ਘੰਟੇ ਬਾਅਦ ਉਹ ਫਿਰ ਬੀਬਾ ਜੀ ਨਾਲ ਆ ਗਈ, ਭਰਾਜ ਹੋਰਾਂ ਦੇ ਨਾਲ। ਯਾਨੀ ਕਿ ਇਹ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਚੱਲਦਾ ਰਿਹਾ ਹੈ। ਹੁਣ ਜਿਹੜੀ ਗੱਲ, ਜਿਹੜੀਆਂ ਖਬਰਾਂ, ਜਿਹੜੀਆਂ ਸੰਗਰੂਰ ਦੇ ਸਿਆਸੀ ਖੁੰਡਾਂ ਤੇ ਚਰਚਾਵਾਂ ਨੇ ਕਿ ਬੀਬਾ ਨਰਿੰਦਰ ਕੌਰ ਭਰਾਜ ਤੇ ਅਮਨ ਅਰੋੜਾ ਦੋਵਾਂ ਦੀ ਦਾਲ ਨਹੀਂ ਗਲ ਰਹੀ, ਦੋਵਾਂ ਨੂੰ ਇਸ ਨੂੰ ਲੈ ਕੇ ਟਸਕ ਜਿਹੜੀ ਆ ਉਹ ਬਰਕਰਾਰ ਹੈ। ਕਿਹਾ ਜਾਂਦਾ ਕਿ ਭੁਪਿੰਦਰ ਨਹਿਲ ਨੂੰ ਅਮਨ ਅਰੋੜਾ ਲੈ ਕੇ ਆਏ, ਤੇ ਜਦੋਂ ਇਹ ਕੌਂਸਲਰ ਮਿਲ ਕੇ ਵੀ ਆਏ ਅਮਨ ਅਰੋੜਾ ਨੂੰ, ਉਹਨਾਂ ਨੇ ਵੱਖ-ਵੱਖ ਆਗੂਆਂ ਨੂੰ ਮਿਲੇ ਵੀ ਨੇਗੇ, ਇਹ ਕੌਂਸਲਰ ਵੀ ਦੁਖੀ ਹੋ ਕੇ ਮਿਲਣਗੇ, ਤਾਂ ਉਹ ਕਹਿੰਦੇ ਕਿ ਭੁਪਿੰਦਰ ਨਹਿਲ ਨਹੀਂ ਹਟਦੇ, ਜੋ ਹੁੰਦਾ ਤੁਸੀਂ ਕਰ ਲਓ। ਹਾਂ, ਇਹ ਹੋ ਸਕਦਾ ਕਿ ਵੀ ਤੁਹਾਨੂੰ ਆਹ ਜ਼ਿੰਮੇਵਾਰੀ ਦੇ ਦਿੰਦੇ ਆ, ਤੁਹਾਨੂੰ ਆਹ ਜ਼ਿੰਮੇਵਾਰੀ ਦੇ ਦਿੰਦੇ ਆ, ਤੁਸੀਂ ਰਲ ਮਿਲ ਕੇ ਕੰਮ ਕਰ ਲਓ, ਤੁਹਾਡੇ ਕੰਮ ਹੋਣਗੇ। ਭੁਪਿੰਦਰ ਨਹਿਲ ਨਹੀਂ ਹਟਦੇ। ਇਹ ਜਾਣੀ ਕਿ ਉਹਨਾਂ ਨੇ, ਅਮਨ ਅਰੋੜਾ ਨੇ ਵਿਚਲਾ ਹੱਲ ਕੱਢਿਆ। ਹੁਣ ਇੱਕ ਕੱਲ੍ਹ ਪਰਸੋਂ ਸੰਗਰੂਰ ਦੀ ਪ੍ਰੋਮੀਨੈਂਟ ਸ਼ਖਸੀਅਤ ਨੇ ਜਸਪਿੰਦਰ ਸੇਖੋਂ ਮੈਡਮ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਕਿ ਸੰਗਰੂਰ ਨੂੰ ਵੈਂਟੀਲੇਟਰ ਤੇ ਨਰਿੰਦਰ ਭਰਾਜ ਨੇ ਲਾਇਆ, ਕਿ ਇੱਕ MLA ਈਓ ਹੈ ਜਿਹੜਾ, ਉਹਦੀ ਪਹਿਲਾਂ ਸ਼ਿਕਾਇਤ ਕੀਤੀ, ਫਿਰ ਉਸੇ ਈਓ ਨੂੰ ਵਾਪਸ ਲਿਆਂਦਾ, ਫਿਰ ਉਸ ਈਓ ਦੀ ਸ਼ਿਕਾਇਤ ਕਰਤੀ। ਜਾਣੀ ਕਿ ਫਿਰ ਇੱਕ ਐਸਾ ਈਓ ਸੀ ਜਿਹਨੇ ਕੁਝ ਕੰਮਕਾਰ ਕਰਨ ਦੀ ਕੋਸ਼ਿਸ਼ ਕੀਤੀ, ਸ਼ਹਿਰ ਨੂੰ ਲੀਹ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ, ਉਹਦੀ ਬਦਲੀ ਕਰਾਤੀ। ਜਾਣੀ ਕਿ ਉਹ ਈਓ ਦੇ ਬਾਰੇ ਇਹ ਚਰਚਾ ਹੈ ਕਿ ਉਹ ਈਓ ਅਮਨ ਅਰੋੜੇ ਦੇ ਇਸ਼ਾਰੇ ਤੇ ਕੰਮ ਕਰਦਾ ਹੈ। ਐਸੇ ਬਹੁਤ ਸਾਰੀ ਉਲਝਣ ਹੈ, ਇਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ ਲੱਗਦਾ ਕਿ ਅਸੀਂ ਜਾਈਏ ਕਿੱਥੇ, ਕਿੱਥੇ ਮੰਜੀ ਡਾਹੀਏ, ਕਿੱਥੇ ਕੀ ਕਰੀਏ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਸੰਗਰੂਰ ਦੇ ਅੰਦਰ ਹਾਲਾਤ ਮਾੜੇ ਨੇ, ਇਹ ਕੋਈ ਲੁਕੀ ਛਿਪੀ ਗੱਲ ਹੀ ਨਹੀਂ ਹੈਗੀ। ਸੰਗਰੂਰ ਵਾਲੇ ਅੱਗੇ ਜਾ ਕੇ ਕੀ ਕਰਦੇ ਨੇ ਸ਼ਹਿਰ ਵਾਸੀ, ਉਹ ਤਾਂ ਸ਼ਹਿਰ ਵਾਲੇ ਦੱਸ ਦੇਣਗੇ, ਵੋਟਾਂ ਆਉਣ ਵਾਲੀਆਂ ਨੇ। ਪਰ ਇੱਕ ਗੱਲ ਹੈ ਕਿ ਜਿਹੜਾ ਮੈਂਡੇਟ ਮਿਲਿਆ ਨਹੀਂ ਸੀ, ਪਹਿਲੀ ਗੱਲ ਤਾਂ ਮੈਂਡੇਟ ਨਹੀਂ ਸੀ ਮਿਲਿਆ, ਜੋੜ ਤੋੜ ਨਾਲ ਪ੍ਰਧਾਨ ਬਣਾ ਲਿਆ। ਫਿਰ ਪ੍ਰਧਾਨ ਦੇ ਵਿੱਚ ਵੀ ਟਸਕ ਸੀ ਕਿ ਬੀਬਾ ਨਰਿੰਦਰ ਕੌਰ ਭਰਾਜ ਦਾ ਪ੍ਰਧਾਨ ਨਹੀਂ ਬਣਿਆ, ਅਮਨ ਅਰੋੜਾ ਉਹਨਾਂ ਦਾ ਪ੍ਰਧਾਨ ਬਣ ਗਿਆ। ਉਸ ਤੋਂ ਬਾਅਦ ਰੌਲਾ ਲਗਾਤਾਰ ਚੱਲਦਾ ਰਿਹਾ, ਹੁਣ ਪ੍ਰਧਾਨ ਦੇ ਖਿਲਾਫ ਮੋਰਚਾ ਖੁੱਲ੍ਹ ਗਿਆ। 11 ਐਮਸੀਆਂ ਦਾ ਪਾਰਟੀ ਤੋਂ ਅਸਤੀਫਾ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਜਿਹੜੇ ਵਾਰਡ ਦੇ ਵਿੱਚ ਬੀਬਾ ਜੀ ਦਾ ਘਰ ਹੈ, ਉਹ ਵੀ ਵਾਰਡ ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਹਾਰ ਗਈ। ਜਿਹੜੇ ਵਾਰਡ ਦੇ ਵਿੱਚ ਹਰਪਾਲ ਚੀਮਾ ਹੋਰਾਂ ਦਾ ਘਰ ਹੈ, ਉਹ ਵੀ ਆਮ ਆਦਮੀ ਪਾਰਟੀ ਹਾਰ ਗਈ। ਜਾਣੀ ਕਿ ਐਸੇ ਤਾਂ ਹਾਲਾਤ ਨੇ। ਇਹਨਾਂ ਹਾਲਾਤਾਂ ਦੇ ਵਿੱਚ ਕੌਂਸਲ ਦਾ ਬਣ ਜਾਣਾ, ਉਸ ਤੋਂ ਬਾਅਦ ਕਾਂਗਰਸ ਨੇ ਵੀ ਇੱਕ ਤਰ੍ਹਾਂ ਨਾਲ ਬਾਈਕਾਟ ਕਰਕੇ ਉਸ ਦਿਨ VOTING ਦਾ ਇਹਨਾਂ ਨੂੰ ਸਪੋਰਟ ਕੀਤੀ ਸੀ। ਜੇ ਸਿੱਧੇ ਰੂਪ 'ਚ ਦੇਖਿਆ ਜਾਵੇ ਤਾਂ ਕਿ ਉਦੋਂ ਬੀਬੀ ਬਲਵੀਰ ਕੌਰ ਸੈਣੀ ਨਾਲ ਗੱਲ ਹੋਈ, ਜਿਹੜੇ ਕਿ ਮਿਊਨਿਸਪਲ ਕੌਂਸਲਰ ਨੇ, ਉਹ ਵੀ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਕੰਮ ਹੋਣ, ਕੌਂਸਲ ਬਣੇ, ਕੰਮ ਚੱਲੇ। ਯਾਨੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਵੀ ਇੱਕ ਉਹਨਾਂ ਨੇ ਸਪੇਸ ਦੇਤੀ, ਯਾਨੀ ਕਿ ਪਾਸ ਕਰਤਾ ਵੀ ਕੋਈ ਗੱਲ ਨਹੀਂ, ਬਣ ਜੇ। ਹੁਣ ਆਮ ਆਦਮੀ ਪਾਰਟੀ ਦਾ ਇਹ ਖਲਾਰਾ ਜਿਹੜਾ ਸੰਗਰੂਰ ਵਾਲਾ, ਇਹ ਇਦੂੰ ਵੀ ਵੱਡਾ ਹੋਣਾ। ਹਜੇ ਤੱਕ ਅਸਤੀਫੇ ਦੇਣ ਦੀ ਕਹਾਣੀ ਚੱਲੀ ਹੈ, ਫਿਰ ਹੌਲੀ ਹੌਲੀ ਜਿਹੜਾ ਇਹ ਰੌਲਾ ਹੋਰ ਵਧਣਾ। ਤੁਹਾਨੂੰ ਯਾਦ ਕਰਾ ਦਈਏ ਇਸ ਦਰਸ਼ਕਾਂ ਨੂੰ ਕਿ ਭੁਪਿੰਦਰ ਨਹਿਲ ਨੂੰ ਸੰਗਠਨ ਹਲਕਾ ਇੰਚਾਰਜ ਲਾਇਆ ਗਿਆ ਸੀ, ਉਹਨਾਂ ਨੂੰ ਹਟਾ ਕੇ ਕੋਈ ਚੰਨੋ ਤੋਂ ਸੱਜਣ ਨੇ, ਉਹਨਾਂ ਨੂੰ ਲਾ ਦਿੱਤਾ ਗਿਆ। ਜਾਣੀ ਕਿ ਤੁਸੀਂ ਇਸ ਗੱਲ ਤੋਂ ਦੇਖ ਸਕਦੇ ਹੋ ਕਿ ਮਾਮਲਾ ਕਿੱਥੇ ਤੱਕ ਭਖਿਆ ਹੋਇਆ। ਆਮ ਆਦਮੀ ਪਾਰਟੀ ਦੇ ਅੰਦਰ ਮੁੱਖ ਮੰਤਰੀ ਦੇ ਆਪਣੇ ਸ਼ਹਿਰ ਦੇ ਵਿੱਚ, ਵਿੱਤ ਮੰਤਰੀ ਦੇ ਆਪਣੇ ਸ਼ਹਿਰ ਦੇ ਵਿੱਚ, ਅਮਨ ਅਰੋੜਾ ਜਿਨ੍ਹਾਂ ਦਾ ਹਲਕਾ ਦੇ ਵਾਰਡ ਇਸ ਸ਼ਹਿਰ 'ਚ ਆਉਂਦਾ, ਹਲਕੇ ਦਾ ਇਲਾਕਾ ਉਹਨਾਂ ਦਾ, ਤੇ ਆਮ ਆਦਮੀ ਪਾਰਟੀ ਦੀ ਵਿਧਾਇਕਾ, ਇਹ ਸਾਰਿਆਂ ਦੇ ਆਪਸ 'ਚ ਸਿੰਗ ਕਿਸ ਪ੍ਰਕਾਰ ਫਸੇ ਹੋਏ ਨੇ, ਇਹ ਪੰਜਾਬ ਦੀ ਹੀ ਸਿਆਸਤ ਨੂੰ ਰਿਫਲੈਕਟ ਕਰਦੇ ਨੇ। ਪੰਜਾਬ ਦੇ ਵਿੱਚ ਵੀ ਓਵਰਆਲ ਸਥਿਤੀ ਇਹ ਹੈ, ਜੇ ਸੰਗਰੂਰ 'ਚ ਇਹੋ ਜਿਹੀ ਸਥਿਤੀ ਹੋ ਸਕਦੀ
ਜਿੱਥੇ ਵਿਕਾਸ ਕਰਕੇ ਅਸਤੀਫੇ ਆ ਰਹੇ ਨੇ,
ਜਿੱਥੇ ਵਿਕਾਸ ਕਰਕੇ ਅਸਤੀਫੇ ਆ ਰਹੇ ਨੇ ਤੇ ਸਿਆਸੀ ਤੌਰ ਤੇ ਵੀ ਕਿ ਜੇ ਸੰਗਰੂਰ 'ਚ ਹੀ ਇੰਨੀ ਕਲਾ ਤਾਂ ਤੁਸੀਂ ਬਾਕੀ ਥਾਵਾਂ ਦਾ ਅੰਦਾਜ਼ਾ ਤਾਂ ਤੁਸੀਂ ਖੁਦ ਲਾ ਸਕਦੇ ਹੋ ਕਿ ਪਾਰਟੀ ਤੋਂ ਇਹ ਨਹੀਂ ਸੰਭਲ ਰਿਹਾ। ਇਹਦਾ ਵੱਡਾ ਕਾਰਨ ਇਹੀ ਹੈ ਕਿ ਸਾਰਾ ਕੁਝ ਦਿੱਲੀ ਦੇ ਹਵਾਲੇ ਹੋ ਜਾਣਾ ਤੇ ਦਿੱਲੀ ਵਾਲਿਆਂ ਨੇ ਆਪਣੀ ਮਰਜ਼ੀਆਂ ਕਰਨੀਆਂ, ਉਹ ਸਾਰਾ ਹੁਣ ਜਿਹੜਾ ਉਹਦੇ ਰਿਜ਼ਲਟ ਜਿਹੜੇ ਨੇ, ਜੇ ਪਹਿਲਾਂ ਤਾਂ ਪਤਾ ਨਹੀਂ ਲੱਗਦਾ, ਭਗਵੰਤ ਮਾਨ ਵੀ ਨਹੀਂ ਸੀ ਮੰਨਦੇ, ਹੁਣ ਉਹਦੇ ਰਿਜ਼ਲਟ ਆ ਸੰਗਰੂਰ 'ਚ ਪਏ ਆ, ਮੁੱਖ ਮੰਤਰੀ ਆਪ ਆ ਕੇ ਦੇਖ ਲੈਣ।
ਤਾਂ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਵੱਲੋਂ ਅਸਤੀਫੇ ਦੇਣ ਦੇ ਨਾਲ ਨਾਲ ਨਰਿੰਦਰ ਕੌਰ ਭਰਾਜ ਨੂੰ ਲੈ ਕੇ, ਆਪਣੇ ਪ੍ਰਧਾਨ ਨੂੰ ਲੈ ਕੇ ਕੀ ਕੁਝ ਗੱਲਾਂ ਆਖੀਆਂ ਨੇ, ਆਓ ਉਹ ਵੀ ਸੁਣਦੇ ਹਾਂ।
ਅੱਜ ਸਾਰੇ ਇਕੱਠੇ ਹੋਏ ਨੇ ਜੀ ਪ੍ਰਧਾਨ ਦੇ ਵਿਸ਼ੇ ਤੇ, ਸ਼ਹਿਰ ਦੇ ਵਿਸ਼ੇ ਤੇ, ਵੀ ਕਮੇਟੀ 'ਚ ਕੋਈ ਕੰਮ ਨਹੀਂ ਹੋ ਰਿਹਾ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਪਹਿਲਾਂ 3.5 ਸਾਲ ਤਾਂ ਮੈਡਮ ਜੀ ਨੇ ਕੱਢਤੇ, ਕੋਈ ਕੰਮ ਨਹੀਂ ਹੋਇਆ। 3.5 ਸਾਲ ਦੇ ਵਿੱਚ ਉਰੇ ਸੰਗਰੂਰ ਸ਼ਹਿਰ ਦਾ ਕੋਈ ਕੰਮ ਨਹੀਂ ਹੋਇਆ।
ਨਰਿੰਦਰ ਕੌਰ ਭਰਾਜ ਜੀ ਦੇ ਵਕਤ ਕੋਈ ਕੰਮ ਨਹੀਂ ਹੋਇਆ ਜੀ ਉਰੇ। ਉਸ ਤੋਂ ਬਾਅਦ ਉਰੇ ਨਗਰ ਕੌਂਸਲ ਦੇ ਪ੍ਰਧਾਨ ਨਹਿਲ ਜੀ ਨੂੰ ਬਣਾਇਆ। ਅਸੀਂ ਆਜ਼ਾਦ 6-7 ਕੌਂਸਲਰ ਜਿੱਤੇ ਸੀਗੇ, ਜਿਨ੍ਹਾਂ ਨੇ ਆਪ ਪਾਰਟੀ ਨੂੰ, 9 ਕੌਂਸਲਰਾਂ ਨੇ ਆਪ ਪਾਰਟੀ ਨੂੰ ਵੋਟ ਪਾਈ ਤੇ ਪ੍ਰਧਾਨ ਵੀ ਬਣਾ ਲਿਆ ਜੀ। ਪ੍ਰਧਾਨ ਉਦੋਂ ਵੀ ਸੁਸਤ ਹੈ ਜੀ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਕਾਲੀ ਮਾਤਾ ਮੰਦਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਗੋਡੇ ਗੋਡੇ ਦੇ ਟੋਏ ਹੋਏ ਪਏ ਨੇ ਜੀ। ਡੀਸੀ ਦਫ਼ਤਰ ਵਾਲੀ ਰੋਡ ਹੈ, ਉਹਦੇ ਸਾਰੇ ਟੋਏ ਹੋਏ ਪਏ ਨੇ ਜੀ। ਵਰਕ ਆਰਡਰ ਵੀ ਹੋਏ ਪਏ ਨੇ, ਪਰ ਇੱਥੇ ਕੋਈ ਨਾ ਈਓ ਹੈ, ਨਾ ਇੱਥੇ ਕੋਈ ਜੇਈ ਹੈ, ਨਾ ਕੋਈ ਉਰੇ ਕੰਮ ਹੁੰਦਾ, ਨਾ ਕੋਈ ਕੰਮ ਕਰਾਉਣ ਨੂੰ ਤਿਆਰ ਹੈ, ਨਾ ਹੀ ਕਿਸੇ ਨੂੰ ਲੱਗਦਾ ਵੀ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਹੈ। ਸਾਰੇ ਲੋਕ ਇੱਥੇ ਪੋਲੀਟੀਕਲੀ ਖੇਡ ਰਹੇ ਨੇ, ਖੇਡ ਰਹੇ ਨੇ, ਕੰਮ ਕੋਈ ਨਹੀਂ ਕਰ ਰਿਹਾ। ਕਿਸੇ ਵੀ ਪਾਰਟੀ ਦੇ ਬੰਦੇ ਨੂੰ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਨਹੀਂ। ਸਾਰੇ ਲੋਕ ਇੱਥੇ ਪੋਲੀਟੀਕਲੀ ਗੇਮ ਖੇਡ ਰਹੇ ਨੇ, ਜਿਹਦੇ ਕਰਕੇ ਸੰਗਰੂਰ ਦਾ ਵਿਨਾਸ਼ ਹੋ ਰਿਹਾ ਹੈ, ਕੋਈ ਕੰਮ ਨਹੀਂ ਹੋ ਰਿਹਾ। ਐਮਸੀ ਸਾਰੇ ਦੁਖੀ ਨੇ। ਅੱਜ 11 ਐਮਸੀ ਉਰੇ ਨੇ, 9 ਆਪ ਪਾਰਟੀ ਦੇ ਅਸਤੀਫਾ ਦੇਣ ਨੂੰ ਤਿਆਰ ਨੇ, ਦੋ ਆਜ਼ਾਦ ਕੌਂਸਲਰ ਵਿਜੇ ਲੰਕੇਸ਼ ਜੀ ਤੇ ਰਿਪੂ, ਜਿਨ੍ਹਾਂ ਨੇ ਆਪ ਪਾਰਟੀ ਨੂੰ ਵੋਟ ਪਾਈ, ਉਹ ਵੀ ਪਾਰਟੀ ਤੋਂ ਆਪਦਾ ਜਿਹੜਾ ਵੋਟ ਪਾਈ ਆ ਉਹ ਵਾਪਸ ਲੈਣ ਨੂੰ ਤਿਆਰ ਨੇ। ਨਾ ਤਾਂ ਪ੍ਰਧਾਨ ਸੁਣਦਾ ਜੀ ਇੱਥੇ, ਨਾ ਐਮਐਲਏ ਸਾਹਿਬ ਸੁਣਦੇ ਨੇ, ਨਾ ਕੋਈ। ਦੇਖੋ, ਮੁੱਖ ਮੰਤਰੀ ਸੰਗਰੂਰ ਸ਼ਹਿਰ ਦੇ ਨੇ, ਸੀਐਮ ਸਿਟੀ ਹੈ, ਪਰ ਇੱਥੇ ਕੰਮ ਕੋਈ ਨਹੀਂ ਹੋ ਰਿਹਾ। ਇੱਕ ਵੀ ਕੰਮ ਤੁਸੀਂ ਦੱਸ ਦਿਓ ਸੰਗਰੂਰ ਸੀਐਮ ਸਿਟੀ ਦੇ ਵਿੱਚ। ਅਸੀਂ ਆਪ ਨੂੰ ਵੋਟ ਕਾਹਦੇ ਵਾਸਤੇ ਪਾਈ ਐਮਸੀਆਂ ਨੇ? ਵੀ ਸੰਗਰੂਰ ਦੇ ਕੰਮ ਹੋਣਗੇ, ਪਰ ਸੰਗਰੂਰ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਅੱਜ ਇੰਨੇ ਦੁਖੀ ਹੋ ਗਏ, ਅਸੀਂ ਸਾਰੇ ਐਮਸੀ ਮਤਲਬ ਕਿ ਦੁਖੀ ਹੋ ਕੇ ਆਪ ਪਾਰਟੀ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਹੈ। 7 ਦਿਨ ਦਾ, 30 ਤਰੀਕ ਤੱਕ ਦਾ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਹੈ। ਜਾਂ ਤਾਂ ਉਰੋਂ ਨਗਰ ਕੌਂਸਲ ਦੇ ਪ੍ਰਧਾਨ ਤੋਂ ਅਸਤੀਫਾ ਲੈ ਲਓ, ਜਾਂ ਸਾਡੇ 11 ਐਮਸੀਆਂ ਤੋਂ 7 ਤੋਂ ਅਸਤੀਫਾ ਲੈ ਲਓ।